ਸਵਾਗਤ ਹੈ ਤੁਹਾਡਾ Punjabdiawaaz ਨਿਊਜ਼ ਟੀਵੀ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਐਮ ਐਲ ਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕੀਤਾ ਇੱਕ ਨਵਾਂ ਉਪਰਾਲਾ। ਅੰਕੁਸ਼ ਮਹਿਤਾ ਵਾਰਡ ਨੰਬਰ ਬਤਾਲੀ ਤੇ ਵਾਰਡ ਨੰਬਰ ਤਰਤਾਲੀ ਸੋਨੂ ਕੁਮਾਰ ਨੇ ਘਰ ਘਰ ਜਾ ਕੇ ਕੱਟੀਆਂ ਕਣਕ ਦੀਆਂ ਪਰਚੀਆਂ। ਆਓ ਲੋਕਾਂ ਦੇ ਜ਼ੁਬਾਨੀ ਸੁਣਦੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਾ। ਅੰਕੁਸ਼ ਮਹਿਤਾ, ਸੋਨੂ ਕੁਮਾਰ ਨੇ ਦੱਸਿਆ ਪੱਤਰਕਾਰ ਨਾਲ ਗੱਲਬਾਤ ਕਰਦੇ ਕਿ ਪਿੰਡ ਹਰ ਪਿੰਡ, ਹਰ ਸ਼ਹਿਰ ਤੇ ਹਰ ਮੁਹੱਲੇ ਵਿੱਚ ਅਸ- ਇਸੇ ਤਰ੍ਹਾਂ ਕੀਤਾ ਜਾਏਗਾ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਸੀਮਾ ਬੱਧਣ ਦੀ ਖਾਸ ਰਿਪੋਰਟ।
ਕੀ ਨਾਂ ਹੈ ਤੁਹਾਡਾ?
ਅ, ਮੇਰਾ ਨਾਮ ਅੰਕੁਸ਼ ਮਹਿਤਾ ਜੀ, ਮੈਂ ਇੱਥੋਂ ਦਾ ਵਾਰਡ ਇੰਚਾਰਜ ਹਾਂ ਆਮ ਆਦਮੀ ਪਾਰਟੀ ਤੋਂ। ਇਹ ਦੇਖੋ ਜੀ, ਉਸ ਦਿਨ ਮੈਂ ਦੇਖਿਆ ਕਿ ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਸੀ ਜਨਾਨੀਆਂ ਦੀਆਂ। ਸਾਰੀ ਲੇਡੀਜ਼ ਦੁਖੀ ਹੋ ਗਈਆਂ ਸੀਗੀਆਂ। ਘੱਟੋ ਘੱਟ ਨਹੀਂ ਤਾਂ ਡੇਢ ਦੋ ਸੌ ਜਨਾਨੀ ਇੱਕੋ ਲਾਈਨ 'ਚ ਲੱਗੀਆਂ ਸੀ। ਚਾਰ ਚਾਰ ਘੰਟੇ ਹੋ ਗਏ ਲਾਈਨਾਂ 'ਚ ਲੱਗੀ ਨੂੰ। ਫਿਰ ਮਨ 'ਚ ਖਿਆਲ ਆਇਆ ਕਿ ਕਿਉਂ ਨਾ ਇਹ ਜਿਹੜੀ ਪਰਚੀ ਆ ਘਰ ਘਰ ਜਾ ਕੇ ਕੱਟੀ ਜਾਏ। ਫਿਰ ਮੈਂ ਆਪਣੇ ਸਾਰੇ ਵਾਰਡ ਵਾਰਡ ਦੇ ਮੈਂਬਰਾਂ ਨਾਲ ਗੱਲ ਕੀਤੀ। ਫਿਰ ਅਸੀਂ ਐਮ ਐਲ ਏ ਸਾਹਿਬ ਨੂੰ ਪੁੱਛਿਆ, ਪਰਮਿਸ਼ਨ ਲਈ ਉਹਨਾਂ ਕੋਲ ਕਿ ਇਹ ਕੰਮ ਕਰ ਸਕਦੇ ਹਾਂ। ਫਿਰ ਐਮ ਐਲ ਏ ਸਾਹਿਬ ਨੇ ਵੀ ਸਾਨੂੰ ਥਾਪੀ ਦਿੱਤੀ, ਹਾਂ ਵੀ ਬਹੁਤ ਵਧੀਆ ਉਪਰਾਲਾ ਹੈ, ਕਿ ਕਹਿੰਦੇ ਕਿ ਜਨਤਾ ਪਰੇਸ਼ਾਨ ਨਹੀਂ ਹੋਣੀ ਚਾਹੀਦੀ, ਕੰਮ ਉਹੋ ਜਿਹੇ ਕਰੋ ਕਿ ਜਨਤਾ ਖੁਸ਼ ਹੋਏ, ਘਰ ਘਰ ਜਾ ਕੇ ਪਰਚੀ ਕੱਟੋ, ਜੇ ਜਨਤਾ ਖੁਸ਼ ਆ ਤੇ ਅੱਗੇ ਤੋਂ ਇਦਾਂ ਹੀ ਪਰਚੀਆਂ ਕੱਟੇ ਜਾਣਗੀਆਂ। ਉਹਨਾਂ ਨੇ ਵੀ ਸਾਨੂੰ ਹੌਸਲਾ ਦਿੱਤਾ ਕਿ ਹਾਂ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਬਾਕੀ ਡੀਪੂ ਵਾਲਿਆਂ ਦੀ ਬੜੀ ਮਿਹਰਬਾਨੀ ਆ ਜੀ, ਆ ਵੀ ਘਰ ਘਰ ਜਾ ਕੇ ਪਰਚੀ ਕੱਟ ਰਹੇ ਆ।
ਨਹੀਂ ਨਹੀਂ, ਆ ਵਧੀਆ ਵੈਸੇ।
ਤੇ ਆਹ ਆਂਟੀ ਨੂੰ ਪੁੱਛੋ, ਆਂਟੀ ਨੂੰ ਪੁੱਛੋ, ਅਹ, ਤੁਹਾਡੇ ਲਾਗੇ ਆਂਟੀ ਜੀ ਇੱਧਰ ਆਓ, ਕਿ ਘਰ ਘਰ ਆ ਕੇ ਪਰਚੀ ਕੱਟਣੀ ਸਹੀ ਹੈ ਕਿ ਨਹੀਂ?
ਆਂਟੀ ਨੂੰ ਪੁੱਛੋ। ਨਹੀਂ, ਬਹੁਤ ਵਧੀਆ। ਹਾਂ, ਨਹੀਂ, ਬਹੁਤ ਵਧੀਆ। ਭੀੜ ਵਿੱਚ ਲਾਈਨਾਂ 'ਚ ਲੱਗਣ ਨਾਲੋਂ ਘਰ ਵਿੱਚ ਵਧੀਆ।
ਹਾਂਜੀ ਹਾਂਜੀ।
ਕਈ ਵਾਰ ਸਿਆਣਾ ਬੰਦਾ ਨਹੀਂ ਹੁੰਦਾ, ਬੱਚਿਆਂ ਬੱਚੇ ਕਟਾ ਲੈਂਦੇ ਨੇ।
ਹਾਂ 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 ਬਿਲ ਸਰਕਾਰ ਵਧੀਆ ਕੰਮ ਕਰ ਰਹੀ ਹੈ ਜੀ।
ਹਾਂ, ਵਧੀਆ ਜੀ, ਵਧੀਆ।
ਚਲੋ, ਅਹ, ਆਪਣਾ ਸੋਨੂੰ ਭਾਜੀ।
ਹਾਂ।
ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਸੋਨੂ ਤਲਵਾੜ ਆ, ਮੈਂ ਵਾਰਡ ਨੰਬਰ ਬਤਾਲੀ ਦਾ ਆਪਦ ਆਪ ਪਾਰਟੀ ਦਾ ਆਗੂ ਆ। ਇਹ ਜੋ ਉਪਰਾਲਾ ਸ਼ੁਰੂ ਕੀਤਾ ਐਮ ਐਲ ਏ ਸਾਹਿਬ ਨੇ, ਬਹੁਤ ਹੀ ਵਧੀਆ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਘਰ ਘਰ ਜਾ ਕੇ ਪਰਚੀ ਕਟਾਓ, ਤੇ ਆਪਾਂ ਅੱਜ ਘਰ ਘਰ ਜਾ ਕੇ ਸਾਰਿਆਂ ਦੀਆਂ ਪਰਚੀਆਂ ਇਹਨਾਂ ਨੂੰ ਲੈਣਾ ਤੇ ਬੀਬੀਆਂ ਨੂੰ ਨਹੀਂ ਲੱਗਣ ਦੇਣਾ। ਹਰ ਇੱਕ ਦੇ ਘਰ ਜਾ ਕੇ ਆਪਾਂ ਪਰਚੀ ਕਟਾ ਰਹੇ ਹਾਂ।
ਵਧੀਆ ਵਧੀਆ, ਠੀਕ ਵਧੀਆ।
ਇਹ ਸਾਰੇ ਐਮ ਐਲ ਏ ਵੱਲੋਂ ਸਾਨੂੰ ਜੋ ਵੀ ਹੁਕਮ ਦਿੱਤੇ ਗਏ ਨੇ, ਅਸੀਂ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਹੀ ਸਾਰੇ ਕੰਮ ਕਰ ਰਹੇ ਹਾਂ।
ਮੈਂ ਕਿਹਾ ਮੇਰੀ ਕੱਟ ਇੱਕ।
ਤੇ ਐਮ ਐਲ ਏ ਸਾਹਿਬ ਦੇ ਲੋਕਾਂ ਨੂੰ ਸਾਨੂੰ ਘਰ ਹਰ ਘਰ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਕਿ ਹਰ ਕਹਿ ਰਹੇ ਕਿ ਪਾਰਟੀ ਜੋ ਕੰਮ ਕਰ ਰਹੀ ਹੈ ਬਹੁਤ ਵਧੀਆ ਕਰ ਰਹੀ ਹੈ, ਔਰ ਐਮ ਐਲ ਏ ਸ਼ੈਰੀ ਕਲਸੀ ਸਾਹਿਬ ਦਾ ਜੋ ਵੀ ਕੰਮ ਕਰ ਰਿਹਾ ਔਰ ਸਰਾਹਨਾ ਦਿਲੋਂ ਕਰ ਰਹੀ ਦੁਨੀਆ, ਜਿਹੜਾ ਕੰਮ ਇਹ ਕਰ ਰਹੀ ਹੈ। ਕਣਕ ਦੀ ਲਾਈਨ ਦੇ ਵਿੱਚ ਇੱਕ ਵੀ ਨਹੀਂ ਆਪਾਂ ਇੱਕ ਵੀ ਜੀ ਆਪਾਂ ਲਾਈਨ 'ਚ ਨਹੀਂ ਲੱਗਣਾ ਲੱਗਣ ਦੇਵਾਂਗੇ। ਬਾਕੀ ਡਿਪੂ ਵਾਲੇ ਸਾਡੇ ਨਾਲ ਆ। ਇੱਕ ਦੀ ਅੱਜ ਇੱਕ ਮਸ਼ੀਨ ਹੈ, ਕੱਲ੍ਹ ਨੂੰ ਦੋ ਤਿੰਨ ਕਰਾਂਗੇ ਹਰ ਵਾਰਡ। ਇਹ ਨਹੀਂ ਹੈ ਕਿ ਸਾਡਾ ਵਾਰਡ ਆ, ਅਗਲੇ ਦੂਜੇ ਵਾਰਡਾਂ ਤੇ ਵੀ ਜਾ ਕੇ ਅਸੀਂ ਉਹਨਾਂ ਨਾਲ ਸਾਥ ਦੇ ਕੇ ਪਰਚੀਆਂ ਕਟਾਵਾਂਗੇ।
ਕਿਉਂ, ਕਿਹੜਾ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਡੀ ਸਰਕਾਰ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ।
ਕੱਟਿਆ ਕਿਉਂ ਗਿਆ ਕਾਕੇ? ਚੱਲਦਾ ਪਿਆ ਹੈ, ਬੇਟਾ।
ਤੇ ਇਹ ਕੰਮ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੇ ਐਮ ਐਲ ਏ ਆ, ਸਾਰੇ ਆ, ਉਹ ਸਰਕਾਰ ਇਹ ਕੰਮ ਜ਼ਰੂਰ ਕਰੇ ਜੀ ਤੇ ਕਰਨਾ ਅੱਗੋਂ ਹੋਰ ਵੀ ਸਾਡੇ ਕੰਮ ਦੀ ਜੋ ਗਲੀਆਂ ਨਾਲੀਆਂ ਦਾ ਉਪਰਾਲੇ ਜਿਹੜੇ ਕੀਤੇ ਨੇ, ਉਹ ਵੀ ਐਮ ਐਲ ਏ ਸਾਹਿਬ ਨੂੰ ਅੱਗੋਂ ਨਾਲ ਵੀ ਬਹੁਤ ਜ਼ਿਆਦਾ ਵੀਡੀਓ ਵਧੀਆ ਕਰਨ ਨੂੰ ਬਣਾ ਕਰ ਰਹੇ।
ਹੈ, ਕੱਟਿਆ ਨਹੀਂ ਗਿਆ, ਚੱਲਦਾ ਪਿਆ। ਉਹ ਕਿਸ ਤਰ੍ਹਾਂ ਕੱਟੇ ਗਏ? ਮੁਲਾਜ਼ਮ ਹੈਗੇ, ਕੱਟਿਆ ਕਿਸ ਤਰ੍ਹਾਂ ਗਿਆ? ਨਹੀਂ ਬੇਟਾ, ਕੱਟਿਆ ਕਿੱਦਾਂ ਗਿਆ? ਮੇਰੇ ਮੁਲਾਜ਼ਮ ਚੱਲਦਾ ਪਿਆ, ਮੇਰਾ ਕਾਰਡ ਚੱਲਦਾ ਪਿਆ।
ਸਰ, ਇਹ ਹਰ ਵਾਰਡ 'ਚ ਹੋਏਗਾ ਕਿ ਤੁਹਾਡੀ ਵਾਰਡ 'ਚ ਹੀ ਇਕੱਲਾ?
ਨਹੀਂ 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 ਜੀ, ਇਹ ਐਮ ਐਲ ਏ ਸਾਹਿਬ ਨੇ ਪੂਰੇ ਬਟਾਲੇ ਦੇ ਵਿੱਚ, ਪਿੰਡਾਂ ਦੇ ਵਿੱਚ ਵੀ, ਐ ਨਹੀਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਇਹ ਉਪਰਾਲੇ ਇਹ ਕਰਨ ਦੀ ਪੂਰੀ ਪੂਰੀ ਉਹਨਾਂ ਨੇ ਹੁਕਮ ਆਪਣੇ ਜੋ ਵੀ ਹੈ ਕਿ ਆਪਣੇ ਆਗੂਆਂ ਅੱਗੇ ਬੇਨਤੀ ਕੀਤੀ ਹੈ ਕਿ ਕੰਮ ਕਰੋ ਕਿ ਲੋਕਾਂ ਨੂੰ ਤਕਲੀਫ ਨਹੀਂ ਹੋਣੀ, ਚਾਹੇ ਉਹ ਪਿੰਡ ਦਾ, ਚਾਹੇ ਉਹ ਸ਼ਹਿਰ ਦਾ, ਚਾਹੇ ਉਹ ਜਿੱਥੋਂ ਦਾ ਮਰਜ਼ੀ ਹੈ। ਇਹ ਐਮ ਐਲ ਏ ਸਾਹਿਬ ਨੇ ਇਹੀ ਗੱਲ ਕਹੀ ਕਿ ਤੁਸੀਂ ਸਾਰੇ ਜਿੰਨੇ ਆ ਕੰਮ ਇਹ ਕਰ ਰਹੇ ਆ, ਤੁਹਾਡੀ ਡਿਊਟੀਆਂ ਇਹ ਡਿਊਟੀਆਂ ਹੀ ਆਪਣੇ ਵਾਰਡ ਹੈ, ਨਹੀਂ ਹੈ ਕਿ ਮੇਰਾ ਬਤਾਲੀ ਹੈ, ਉਹਦਾ ਇਕਤਾਲੀ, ਉਹਦਾ ਤਰਤਾਲੀ ਹੈ। ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਵਾਰਡ ਦੇ ਹਰ ਇੱਕ ਵਾਰਡ ਦੇ ਜਿੰਨੇ ਮੈਂਬਰ ਸਾਹਿਬਾਨ ਆ, ਸਾਰੇ ਇਹ ਕੰਮ ਕਰਨ, ਪਬਲਿਕ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ।
ਨਹੀਂ ਵਧੀਆ, ਠੀਕ
ਇਹ ਸਾਡੇ ਐਮ ਐਲ ਏ ਸਾਹਿਬ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ।
ਧੰਨਵਾਦ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਇੰਦੂ ਵਾਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਠਾਰਾਂ ਮਹੱਲੇ 'ਚ ਰਹਿੰਦੇ ਆ ਵੀ ਘਰ ਘਰ ਪਰਚੀ ਕੱਟਦੇ ਨੇ, ਬਹੁਤ ਵਧੀਆ ਲੱਗਦਾ ਹੈ। ਲਾਈਨਾਂ 'ਚ ਨਹੀਂ ਲੱਗਣਾ ਪੈਂਦਾ, ਧੱਕੇ ਨਹੀਂ ਖਾਣੇ ਪੈਂਦੇ, ਕਣਕ ਵੀ ਟਾਈਮ ਸਿਰ ਮਿਲਦੀ ਹੈ।
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ।
ਪਹਿਲਾਂ ਬਹੁਤ ਘੱਟ ਮਿਲਦੀ ਸੀ, ਹੁਣ ਪੂਰੀ ਦੇਣ ਲੱਗੇ ਦੇ ਨੇ, ਸਹੀ ਹੈ। ਬਹੁਤ ਬਹੁਤ ਧੰਨਵਾਦ ਕਲਸੀ ਸਾਹਿਬ ਦਾ, ਜਿਨ੍ਹਾਂ ਨੇ ਸਿਸਟਮ ਬਣਾਇਆ।
ਮੇਰਾ ਨਾਮ ਇੰਦਰਜੀਤ।
ਇਹ ਜਿਹੜਾ ਉਪਰਾਲਾ ਆਮ ਪਾਰਟੀ ਨੇ ਕੀਤਾ, ਕਿੱਦਾਂ ਦਾ ਲੱਗਾ ਤੁਹਾਨੂੰ?
ਹਾਂਜੀ, ਇਹ ਬਹੁਤ ਵਧੀਆ। ਅੱਗੇ ਲਾਈਨਾਂ 'ਚ ਲੱਗਣਾ ਪੈਂਦਾ ਸੀ, ਹੁਣ ਆਪਣੇ ਘਰ ਘਰ ਆਣ ਕੇ ਪਰਚੀਆਂ ਕੱਟਦੇ ਪਏ ਨੇ। ਬਹੁਤ ਵਧੀਆ ਕੰਮ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰ- ਰਾਜਪਾਲ।
ਹਾਂਜੀ, ਕਿੱਦਾਂ ਦਾ ਲੱਗਾ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ?
ਬਹੁਤ ਵਧੀਆ ਲੱਗਾ ਵੀ ਘਰਾਂ ਘਰਾਂ ਦੇ ਆ ਕੇ ਪਰਚੀਆਂ ਕੱਟਣ ਦੇ ਉਹ ਆ ਇੱਕ ਦੀ। ਤੁਹਾਡਾ ਬਹੁਤ ਧੰਨਵਾਦ ਕਿ ਲਾਈਨ ਤੇ ਲੱਗਣਾ ਪੈਂਦਾ ਹੀ ਜਾ ਕੇ।
ਕੀ ਨਾਂ ਹੈ ਸਰ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਮਿਹਰਬਾਨੀ ਕਲਸੀ ਸਾਹਿਬ ਹੋਣਾਂ ਦੀ, ਜਿਨ੍ਹਾਂ ਨੇ ਸਾਡਾ ਮਤਲਬ ਵੀ ਪਰਚੀ ਘਰ ਘਰ ਆ ਕੇ ਕਟਵਾ ਰਹੇ ਨੇ, ਤੇ ਆਪਣੇ ਸੋਨੂ ਕੁਮਾਰ ਜੀ ਮੇਰੇ ਨਾਲ, ਇਹਨਾਂ ਨੇ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਮੇਰਾ ਮੇਰੀ ਪਰਚੀ ਕਟਵਾਈ ਹੈ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰ- ਰਾਜਪਾਲ।
ਹਾਂਜੀ, ਕਿੱਦਾਂ ਦਾ ਲੱਗਾ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ?
ਬਹੁਤ ਵਧੀਆ ਲੱਗਾ ਵੀ ਘਰਾਂ ਘਰਾਂ ਦੇ ਆ ਕੇ ਪਰਚੀਆਂ ਕੱਟਣ ਦੇ ਉਹ ਆ ਇੱਕ ਦੀ। ਤੁਹਾਡਾ ਬਹੁਤ ਧੰਨਵਾਦ ਕਿ ਲਾਈਨ ਤੇ ਲੱਗਣਾ ਪੈਂਦਾ ਹੀ ਜਾ ਕੇ।